ਇੰਡੀਅਨ ਰਸੋਈ ਦੇ ਵਿੱਚ ਮਸਾਲੇ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦੇ ਹਨ। ਮਸਾਲਿਆਂ ਤੋਂ ਬਿਨਾਂ ਸਾਡੀ ਜ਼ਿੰਦਗੀ ਬਿਲਕੁਲ ਅਧੂਰੀ ਹੈ। ਅੱਜ ਆਪਾਂ ਗੱਲ ਕਰਾਂਗੇ ਮਸਾਲਿਆਂ ਦੇ ਬਾਰੇ ਵਿੱਚ ਕਿ ਸਾਨੂੰ ਸਸਤੇ ਮਸਾਲੇ ਕਿੱਥੋਂ ਮਿਲਦੇ ਹਨ। ਪਰ ਉਸ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਜਿਹੜੇ ਨਵੇਂ ਆਏ ਸਾਡੇ ਚੈਨਲ ਤੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਆਪਾਂ ਹੁਣ ਆਪਣੇ ਟੌਪਿਕ ਤੇ ਵਾਪਸ ਆਉਣੇ ਆ ਸਸਤੇ ਮਸਾਲਿਆਂ ਦੇ ਬਾਰੇ ਵਿੱਚ। ਸਸਤੇ ਮਸਾਲੇ ਸਾਨੂੰ ਪੂਰੇ ਭਾਰਤ ਵਿੱਚੋਂ ਕਿੱਥੋਂ ਮਿਲਦੇ ਹਨ? ਮਸਾਲਿਆਂ ਤੋਂ ਬਿਨਾਂ ਕੋਈ ਵੀ ਸਬਜ਼ੀ ਜਿਹੜੀ ਉਹ ਸਵਾਦ ਨਹੀਂ ਬਣਦੀ। ਜੇਕਰ ਆਪਾਂ ਸਵੇਰ ਦੀ ਚਾਹ ਦੀ ਗੱਲ ਕਰੀਏ ਤੇ ਚਾਹ ਵੀ ਮਸਾਲੇ ਤੋਂ ਬਿਨਾਂ ਬਿਲਕੁਲ ਅਧੂਰੀ ਹੈ। ਤੇ ਇਹ ਸਸਤੇ ਮਸਾਲੇ ਆਪਾਂ ਨੂੰ ਦਿੱਲੀ ਦੇ ਵਿੱਚ 17ਵੀਂ ਸਦੀ ਤੋਂ ਲੈ ਕੇ ਹੁਣ ਤੱਕ ਦੀ ਸਭ ਤੋਂ ਮਸ਼ਹੂਰ ਮਾਰਕੀਟ ਜਿਹੜੀ ਹੈ ਖਾਰੀ ਬੋਲੀ ਦੇ ਵਿੱਚੋਂ ਮਿਲਦੇ ਹਨ। ਖਾਰੀ ਬੋਲੀ ਜਿਹੜੀ ਹੈ ਪੂਰੇ ਏਸ਼ੀਆ ਦੇ ਵਿੱਚ ਜਿਹੜੀ ਹੈ ਮਸਾਲਿਆਂ ਕਰਕੇ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਏਸ਼ੀਆ ਦੇ ਵਿੱਚ ਜਿਹੜੇ ਮਸਾਲੇ ਹੈ ਇੱਥੋਂ ਐਕਸਪੋਰਟ ਕੀਤੇ ਜਾਂਦੇ ਹਨ। ਇਹ ਮਾਰਕੀਟ 1605 ਈਸਵੀ ਦੇ ਵਿੱਚ ਬਣੀ ਸੀ। ਇੱਥੋਂ ਤਕਰੀਬਨ 1500 ਟਨ ਮਸਾਲਾ ਜਿਹੜਾ ਹੈ ਉਹ ਐਕਸਪੋਰਟ ਹੁੰਦਾ ਹੈ ਤੇ 10 ਕਰੋੜ ਦਾ ਜਿਹੜਾ ਵਪਾਰ ਹੈ ਉਹ ਹਰ ਰੋਜ਼ ਦਾ ਖਾਰੀ ਬੋਲੀ ਦੇ ਵਿੱਚੋਂ ਹੁੰਦਾ ਹੈ। ਜੇਕਰ ਆਪਾਂ ਗੱਲ ਕਰੀਏ ਕਿ ਦਿੱਲੀ ਦੇ ਵਿੱਚ ਇਹ ਮਾਰਕੀਟ ਕਿੱਥੇ ਹੈ, ਤਾਂ ਇਹ ਮਾਰਕੀਟ ਦਿੱਲੀ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ, ਲਾਲ ਕਿਲੇ ਦੇ ਬਿਲਕੁਲ ਨਜ਼ਦੀਕ ਹੈ ਤੇ ਚਾਂਦਨੀ ਚੌਕ ਤੱਕ ਜਾਂਦੀ ਹੈ। ਜੇਕਰ ਤੁਸੀਂ ਕੋਈ ਵੀ ਆਪਣਾ ਮਸਾਲਿਆਂ ਦਾ, ਗਰੋਸਰੀ ਦਾ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਜਾ ਕੇ ਜਿਹੜਾ ਹੈ ਸਮਾਨ ਖਰੀਦ ਕੇ ਸਸਤੇ ਰੇਟਾਂ ਦੇ ਉੱਪਰ ਆਪਣਾ ਬਿਜ਼ਨਸ ਜਿਹੜਾ ਹੈ ਉਹ ਸਟਾਰਟ ਕਰ ਸਕਦੇ ਹੋ। ਇਸ ਮਾਰਕੀਟ ਦੇ ਵਿੱਚੋਂ ਤੁਹਾਨੂੰ ਕੋਈ ਵੀ ਗਰੋਸਰੀ ਦਾ ਸਮਾਨ, ਨਟਸ, ਚਾਹ ਪੱਤੀ, ਹੋਰ ਸਮਾਨ ਜਿੰਨਾ ਵੀ ਆਪਣੀ ਰਸੋਈ ਦਾ ਹੁੰਦਾ ਹੈ, ਖਾਣ ਵਾਲੀਆਂ ਚੀਜ਼ਾਂ ਸਸਤੇ ਰੇਟਾਂ ਤੇ ਮਿਲਦੀਆਂ ਹਨ ਤੇ ਇਹ ਮਾਰਕੀਟ ਪੂਰੇ ਏਸ਼ੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਜਿਹੜੀ ਅੱਜ ਦੀ ਤੁਹਾਨੂੰ ਪਸੰਦ ਆਈ ਹੋਏਗੀ ਤੇ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਅੱਗੇ ਵੀ ਤੁਹਾਨੂੰ ਮਿਲਦੇ ਰਵਾਂਗੇ। ਤਦ ਤੱਕ ਧੰਨਵਾਦ।